ਸਿਆਣੇ ਕਹਿੰਦੇ ਨੇ ਕਿ ਦਿਨ 'ਚ ਕਦੇ ਨਾ ਕਦੇ ਜੋ ਹੈ ਆਪਣੇ ਜੀਭ ਤੇ ਜੋ ਹੈ ਸਰਸਵਤੀ ਬੈਠੀ ਹੁੰਦੀ ਹੈ, ਤੇ ਹਮੇਸ਼ਾ ਜਦੋਂ ਵੀ ਕੋਈ ਵੀ ਗੱਲ ਅਸੀਂ ਕਰਦੇ ਹਾਂ, ਆਪਣੀ ਜ਼ੁਬਾਨੋਂ ਬੋਲਦੇ ਹਾਂ, ਤਾਂ ਉਹ ਜ਼ਰੂਰ ਪੂਰੀ ਹੁੰਦੀ ਹੈ। ਤਾਂ ਇਸੇ ਤਰ੍ਹਾਂ ਜੀ ਆਪਾਂ ਜੀ ਰਾਤ ਜੋ ਹੈ ਸੋਚ ਕੇ ਸੁੱਤੇ ਸੀਗੇ ਕਿ ਪ੍ਰਮਾਤਮਾ ਸਾਨੂੰ ਵੀ ਜੋ ਹੈ ਅੰਮ੍ਰਿਤ ਵੇਲੇ ਦੀ ਦਾਤ ਬਖਸ਼ਣਾ, ਤੇ ਉਹ ਦਾਤ ਜੀ ਅੱਜ ਹੋਈ ਪੂਰੀ। ਤੇ ਅੱਜ ਸੀਗਾ ਸੰਗਰਾਂਦ ਵਾਲਾ ਦਿਨ, ਤੇ ਸਵੇਰੇ ਹੀ ਮੇਰੀ ਜਾਗ ਖੁੱਲ ਗਈ ਤੇ ਮੈਂ ਹਿੰਮਤ ਮਾਰੀ ਤੇ ਇਸ਼ਨਾਨ ਕੀਤਾ ਤੇ ਆਪਾਂ ਜੀ ਪਾਠ ਕੀਤਾ ਤੇ ਗੁਰਦੁਆਰਾ ਸਾਹਿਬ ਦਰਸ਼ਨ ਕਰਕੇ ਵੀ ਆਏ, ਤੇ ਜਿਵੇਂ ਕਿ ਤੁਹਾਨੂੰ ਮੈਂ ਸ਼ੋਅ ਕੀਤਾ। ਤੇ ਬਸ ਜੀ ਅੱਜ ਜੇ ਦਿਨ ਦੀ ਸ਼ੁਰੂਆਤ ਚੰਗੀ ਹੋਈ ਹੈ ਤਾਂ ਲੱਗਦਾ ਹੈ ਕਿ ਦਿਨ ਦੇ ਅੰਤ ਤੱਕ ਜੀ ਬਹੁਤ ਜੋ ਹੈ ਆਪਣਾ ਵਧੀਆ ਦਿਨ ਗੁਜ਼ਰਨਾ ਹੈ। ਇਸ ਤੋਂ ਬਾਅਦ ਜੀ ਆਪਾਂ ਕੱਢੀਆਂ ਧਾਰਾਂ, ਕਿਉਂਕਿ ਟਾਈਮ ਹੋ ਗਿਆ ਸੀਗਾ ਬਹੁਤ ਜ਼ਿਆਦਾ, ਤੇ ਗੁਰਦੁਆਰਾ ਸਾਹਿਬ ਤੋਂ ਆ ਕੇ ਆਪਾਂ ਪੱਠੇ ਪਾ ਕੇ ਜੀ ਧਾਰਾਂ ਕੱਢਣ ਦਾ ਕੰਮ ਕੀਤਾ, ਤੇ ਆਪਣੇ ਫਰੈਂਡਸ ਵੀ ਜੋ ਹੈ ਆਪਣੇ ਪੈਟ ਉਹਨਾਂ ਨੂੰ ਵੀ ਕੱਢਣਾ ਸੀਗਾ ਬਾਹਰ, ਬਹੁਤ ਰੋਲਾ ਪਾਇਆ ਹੋਇਆ ਸੀ। ਹੁਣ ਮੌਸਮ ਬਹੁਤ ਚੇਂਜ ਹੋ ਗਿਆ ਹੈ ਤੇ ਗਰਮੀ ਵੀ ਪੂਰੀ ਜੋ ਹੈ ਇਸ ਟਾਈਮ ਫੀਲ ਹੁੰਦੀ ਹੈ, ਤੇ ਮੌਸਮ ਤਾਂ ਤਬਦੀਲੀ ਆ ਹੀ ਰਹੀ ਹੈ। ਤੇ ਵੇਖ ਸਕਦੇ ਹੋ ਤੁਸੀਂ ਅੱਜ ਦਾ ਮਾਹੌਲ।
ਲੋ ਮੇਰੀ ਪਿਆਰੀ ਜਨਤਾ, ਖਾਓ, ਐਸ਼ ਕਰੋ, ਮੌਜੇ ਕਰੋ। ਲੋ ਭਾਈ ਸਾਹਿਬ ਆ ਜਾ ਵੀ, ਹੁਣ ਤੇਰੇ ਤੈਨੂੰ ਲੱਗਣਾ ਹੈ ਪੈਨਲਟੀ ਲੱਗਣੀ ਹੈ। ਉਹ ਗੋਗਲ ਦੇ ਨਾਲ ਹੀ ਪੇਜ ਵੀ।
ਆ ਬੂਟਾ ਵੀ ਮਿੱਤਤਾ।
ਕਿੱਥੇ ਆ?
ਆ ਬੂਟਾ ਹੀ ਆ, ਹੋਰ ਕੀ ਆ?
ਬੂਟਾ।
ਤੇ ਹੋਰ ਕੀ ਹੈ?
ਭਾਈ ਸਾਹਿਬ ਜੀ, ਪੈਨਲਟੀ ਲੱਗਦੀ ਹੁੰਦੀ ਹੈ ਇਸ ਘਰ 'ਚ।
ਤੁਸੀਂ ਰਹੋ, ਨਿਗਾਹ ਤੁਹਾਡੀ ਨਹੀਂ ਪਈ, ਮੇਰੇ ਨਾਲ ਗੱਲਾਂ ਮਾਰਦੇ ਹੋ।
ਸਾਥ ਸਾਥ ਹੈ, ਹਮ ਸਾਥ ਸਾਥ ਹੈ, ਕੀ ਬਾਤ ਹੈ। ਮੋਟਾ ਹੈ।
ਚੱਪਲ।
ਯੋ ਯੋ।
ਕੰਮ ਤੇਰਾ ਪਿਓ ਕਰੂਗਾ, ਕੰਮ ਮੇਰਾ ਸਾਰਾ ਪਿਆ।
ਪਿਓ ਤਾਂ ਕੋਲ ਫਿਰ।
ਨਾ ਰੋਕੋ ਮੈਨੂੰ, ਜਾਂਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। YouTube family, ਬਹੁਤ ਬਹੁਤ ਸਵਾਗਤ ਹੈ ਸਾਡੇ ਚੈਨਲ ਤੇ। ਮੈਂ ਹਾਂ ਬਲਜੀਤ, ਤੁਸੀਂ ਵੇਖ ਰਹੇ ਹੋ Baljit Goldy Daily Vlogs। ਤੇ ਅੱਜ ਹੈ ਜੀ ਫੱਗਣ ਮਹੀਨੇ ਦੀ ਸੰਗਰਾਂਦ ਦਾ ਦਿਹਾੜਾ ਤੇ ਗੁਰੂ ਰਵਿਦਾਸ ਜੀ ਦਾ ਜਨਮ ਦਿਹਾੜਾ ਹੈ। ਸਾਰੇ ਪਰਿਵਾਰਾਂ ਨੂੰ ਤੇ ਸਾਰੀ ਸਿੱਖ ਕੌਮ ਨੂੰ ਤੇ ਸਾਰੇ ਜੋ ਹੈ ਦੇਸ਼ ਨੂੰ ਜੀ ਬਹੁਤ ਬਹੁਤ ਮੁਬਾਰਕਾਂ। ਤੇ ਅੱਜ ਜੋ ਹੈ ਇਹ ਮਹੀਨਾ ਚੜ੍ਹਿਆ ਹੈ, ਫੱਗਣ ਮਹੀਨਾ, ਤੇ ਪਰਮਾਤਮਾ ਕਰੇ ਸਾਰਿਆਂ ਦੀ ਜੀਵਨ 'ਚ ਜੋ ਹੈ ਖੁਸ਼ੀਆਂ ਖੇੜੇ ਤੇ ਤਰੱਕੀ ਲੈ ਕੇ ਆਵੇ। ਤੇ ਇਸੇ ਆਸ ਨਾਲ ਜੀ ਆਪਾਂ ਕਰਦੇ ਹਾਂ ਅੱਜ ਦਾ ਬਲੌਗ ਸਟਾਰਟ। ਜੇ ਬਲੌਗ ਕਿਸੇ ਵੀ ਐਂਗਲ ਤੋਂ ਚੰਗਾ ਲੱਗਿਆ ਤਾਂ ਲਾਈਕ, ਸ਼ੇਅਰ, ਕਮੈਂਟਸ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਜੇ ਪਹਿਲੀ ਵਾਰ ਹੋ ਤਾਂ ਸਬਸਕ੍ਰਾਈਬ ਬਟਨ ਤੇ ਜ਼ਰੂਰ ਪ੍ਰੈਸ ਕਰਨਾ ਤੇ ਨੋਟੀਫਿਕੇਸ਼ਨ ਤੇ ਔਨ ਕਰਨਾ, ਜੋ ਕਿ ਬੈਲ ਦਾ ਆਈਕਨ ਹੈ ਉਸ ਨੂੰ ਤੁਸੀਂ ਪ੍ਰੈਸ ਕਰਨਾ। ਤੇ ਚਲੋ ਜੀ, ਅੱਜ ਦੀ ਮਾਰਨਿੰਗ ਸਟਾਰਟ ਕਰਦੇ ਹਾਂ ਗੁਰੂ ਪਾਤਸ਼ਾਹ ਜੀ ਦੇ ਨਾਮ ਤੋਂ ਤੇ ਕਰਦੇ ਹਾਂ ਤੁਹਾਡੇ ਨਾਲ ਬਲੌਗ ਸ਼ੇਅਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੱਡਾ ਸਟ੍ਰੈਸ ਜੋ ਹੁੰਦਾ ਹੈ ਇੱਕ ਹਾਊਸ ਵਾਈਫ ਲਈ, ਉਹ ਹੁੰਦਾ ਹੈ ਜਾਂ ਤਾਂ ਕਿਚਨ ਦੇ ਕੰਮਾਂ ਦਾ ਜਾਂ ਫਿਰ ਲਾਂਡਰੀ, ਯਾਨੀ ਕਿ ਕੱਪੜੇ ਵਗੈਰਾ ਧੋਣ ਦਾ ਕੰਮ ਹੁੰਦਾ ਹੈ। ਤੇ ਅੱਜ ਤਾਂ ਜੀ ਆਪਣੇ ਕੱਪੜਿਆਂ ਦਾ ਕੰਮ ਆਪਾਂ ਸਦੇਹਾ ਹੀ ਜੋ ਹੈ ਫਿਨਿਸ਼ ਕਰਤਾ ਸੀ ਤੇ ਕੱਪੜੇ ਸੁੱਕਣੇ ਪਾਉਣੇ ਰਹਿੰਦੇ ਸੀਗੇ, ਤਾਂ ਉਹ ਆਪਾਂ ਜੀ ਇਹ ਕੰਮ ਕੰਪਲੀਟ ਕੀਤੇ। ਤੇ ਛੁੱਟੀ ਵਾਲਾ ਦਿਨ ਹੁੰਦਾ ਹੈ ਤਾਂ ਕੰਮ ਤਾਂ ਜੀ ਲੇਟ ਹੁੰਦੇ ਹੀ ਨੇ, ਜਿੰਨੀ ਵੀ ਕੋਸ਼ਿਸ਼ ਕਰ ਲਓ ਬਟ ਜੋ ਹੈ ਲੇਟ ਹੁੰਦੇ ਹੀ ਜਾਂਦੇ ਨੇ। ਪਰ ਆਪਾਂ ਹਿੰਮਤ ਨਹੀਂ ਹਾਰਨੀ, ਆਪਣੀ ਜੋ ਹੈ ਹਿੰਮਤ ਬਣਾਏ ਰੱਖਣੀ ਹੈ ਤੇ ਟਾਈਮ ਤੇ ਜੀ ਸਾਰੇ ਕੰਮ ਕੰਪਲੀਟ ਕਰ ਦੇਣੇ ਨੇ। ਤੇ ਇੱਧਰ ਮੈਂ ਸਟਾਰਟ ਕੀਤੀ ਸੀ ਡਸਟਿੰਗ। ਸਭ ਤੋਂ ਪਹਿਲਾਂ ਜੀ ਡਾਈਨਿੰਗ ਟੇਬਲ ਨੂੰ ਹੀ ਜੋ ਹੈ ਸੈੱਟ ਕੀਤਾ ਤੇ ਸਾਰੀ ਸੈਟਿੰਗ ਕੀਤੀ, ਕਿਉਂਕਿ ਕਈ ਦਿਨ ਹੋ ਗਏ ਸੀਗੇ ਇਹ ਵੀ ਕੰਮ ਰਹਿੰਦੇ ਸੀਗੇ।
ਹਾਂਜੀ ਸੰਮਤ ਜੀ, ਕੀ ਕਰਦੇ ਹੋ?
ਮੈਂ ਆਪਣੇ ਕੰਮ ਸਾਰੇ ਆਪ ਹੀ ਕਰਨਾ ਪਸੰਦ ਕਰਦੀ ਹਾਂ, ਪਰ ਮੈਨੂੰ ਲੱਗਦਾ ਹੈ ਕਿ ਹੁਣ ਬੱਚੇ ਵੱਡੇ ਹੋ ਗਏ ਨੇ ਤੇ ਇਹਨਾਂ ਨੂੰ ਥੋੜ੍ਹਾ ਜਿਹਾ ਜੋ ਹੈ ਕੰਮ 'ਚ ਇਨਵੋਲਵ ਕਰਨਾ ਚਾਹੀਦਾ ਹੈ, ਕਿਉਂਕਿ ਇਨਵੋਲਵ ਕਰਨਾ ਇਹ ਨਹੀਂ ਕਿ ਇਹਨਾਂ ਤੋਂ ਕੰਮ ਕਰਾਈ ਜਾਈਏ, ਬਟ ਇਹਨਾਂ ਨੂੰ ਥੋੜ੍ਹਾ ਜਿਹਾ ਤਰੀਕਾ ਆਉਂਦਾ ਹੈ ਕਿ ਕਿਵੇਂ ਜੋ ਹੈ ਮੈਨੇਜਮੈਂਟ ਕੀਤੀ ਜਾਂਦੀ ਹੈ ਕੰਮ ਦੀ। ਤਾਂ ਇਸ ਲਈ ਜੀ ਬੱਚਿਆਂ ਨੂੰ ਆਪਣੇ ਕੰਮਾਂ 'ਚ ਇਨਵੋਲਵ ਜ਼ਰੂਰ ਕਰਨਾ ਚਾਹੀਦਾ ਹੈ। ਆਪਾਂ ਪੂਰਾ ਬਰਡਨ ਤਾਂ ਬੱਚਿਆਂ 'ਤੇ ਨਹੀਂ ਪਾ ਸਕਦੇ, ਬਟ ਜੋ ਹੈ ਉਹਨਾਂ ਨੂੰ ਥੋੜ੍ਹੀ ਜਿਹੀ ਰਿਸਪੋਂਸੀਬਿਲਟੀ ਦਿੰਦੇ ਹਾਂ ਤਾਂ ਇੱਕ ਤਾਂ ਉਹ ਐਕਟਿਵ ਰਹਿੰਦੇ ਨੇ ਅਤੇ ਇੱਕ ਉਹਨਾਂ ਨੂੰ ਜੋ ਹੈ ਤਰੀਕਾ ਆਉਂਦਾ ਹੈ ਕਿ ਕਿਵੇਂ ਜੋ ਹੈ ਆਪਣੇ ਕੰਮ ਦੀ ਮੈਨੇਜਮੈਂਟ ਕਰਨੀ ਹੈ। ਅਤੇ ਇੱਧਰ ਜੀ ਬਸ ਜੋ ਟਰੈਕਟਰ ਦੀ ਸੈਟਿੰਗ ਕਰਨੀ ਸੀਗੀ, ਸੰਮਤ ਸਿੰਘ ਲੱਗਿਆ ਹੋਇਆ ਸੀਗਾ ਅਤੇ ਆਪਾਂ ਥੋੜ੍ਹਾ ਜਿਹਾ ਜੋ ਹੈ ਰਾਈਡ ਕੀਤੀ ਅਤੇ ਉਸ ਤੋਂ ਬਾਅਦ ਜੀ ਬਸ ਆਪਾਂ ਆ ਗਏ ਸੀਗੇ ਆਪਣੇ ਕੰਮਾਂ 'ਤੇ।
ਨਾਲ ਨਾਲ ਐਡੀਟਿੰਗ ਵੀ ਕਰਨੀ ਪੈਂਦੀ ਹੈ, ਕੰਮ ਵੀ ਕਰਨਾ ਪੈਂਦਾ, ਕੋਈ ਸੌਖਾ ਕੰਮ ਨਹੀਂ ਹੈ। ਤੇ ਜੇ ਤੁਸੀਂ ਇਸ 'ਚ ਇਨਵੋਲਵ ਹੋਣਾ ਚਾਹੁੰਦੇ ਹੋ YouTube 'ਚ, ਤੇ ਪੇਸ਼ੈਂਸ ਤੇ ਹਾਰਡ ਵਰਕ ਤੇ ਕੰਮ ਹੀ ਰਹਿ ਜਾਂਦਾ ਹੈ। ਬਾਕੀ ਸਕਸੈਸ ਹੋਣਾ ਜਾਂ ਨਾ ਹੋਣਾ ਡਿਪੈਂਡ ਕਰਦਾ ਹੈ ਟਾਈਮ ਤੇ ਤੇ ਆਪਣੀ ਕਿਸਮਤ ਤੇ। ਵੀਡੀਓ ਪਾਈ ਜਾਵਾਂਗੇ, ਦੇਖੀ ਜਾਵਾਂਗੇ, ਜੋ ਹੁੰਦਾ ਹੈ ਇਨ ਫਿਊਚਰ ਚੈੱਕ ਕਰਾਂਗੇ। ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Is my ਚੱਕਲਾ ਵੇਲਣਾ। ਓਕੇ, ਹੋਰ ਸੁਣਾਓ ਤੁਸੀਂ, ਅੱਜ ਛੁੱਟੀ ਵਾਲੇ ਦਿਨ ਤੁਹਾਡੇ ਛੁੱਟੀ ਹੈ ਕਿ ਨਹੀਂ ਹੈ? ਕਿਉਂਕਿ ਅੱਜ ਰਵਿਦਾਸ ਜਯੰਤੀ ਹੈ, ਇਸ ਕਰਕੇ ਜੀ ਛੁੱਟੀ ਸੀ। ਤੇ ਆਪਾਂ ਸਵੇਰੇ ਆਟਾ ਗੁੰਨ ਲਿਆ ਸੀ। ਆਟਾ ਅੱਜ ਬੇਟੀ ਨੇ ਗੁੰਨਿਆ ਸੀਗਾ ਕਿਉਂਕਿ ਮੇਰੇ ਕੋਲ ਬਹੁਤ ਕੰਮ ਸੀਗੇ ਤੇ ਛੁੱਟੀ ਹੋਣ ਕਰਕੇ ਮੈਂ ਜੀ ਹੈਲਪ ਲੈਂਦੀ ਹਾਂ ਆਪਣੀ ਬੇਟੀ ਦੀ ਤੇ ਬੇਟੇ ਦੀ। ਤੇ ਆਪਾਂ ਜੀ ਕੜੀ ਤਿਆਰ ਕਰਤੀ, ਗਰਮ ਕਰਤੀ ਤੇ ਆਪਣੀ ਲੱਸੀ ਤਿਆਰ ਹੈ, ਮੱਖਣ ਤਿਆਰ ਹੈ। ਹੁਣ ਸਿਰਫ ਮੈਂ ਰੋਟੀਆਂ ਬਣਾਉਣੀਆਂ ਨੇ ਤੇ ਸਾਰਿਆਂ ਨੂੰ ਆਵਾਜ਼ ਮਾਰਨੀ ਹੈ ਕਿ ਆਇਓ ਜੀ ਰੋਟੀ ਖਾ ਲਓ ਤੇ ਮਸਤ ਰਹੋ, ਵਿਅਸਤ ਰਹੋ ਤੇ ਸਵਸਥ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੱਲ ਭੈਣੇ ਰੋਟੀ ਬਣਾ ਲਾ, ਬਹੁਤ ਹੋ ਗਈ ਬਲੌਗਿੰਗ, ਕੰਮ ਤੇਰਾ ਬਹੁਤ ਪਿਆ ਹੈ। ਮਾਈ ਗੋਡਸ, ਤੂੰ ਕਿੱਥੇ ਬੈਠੀ ਹੈ ਕਮਲੀ? ਚਲੋ ਜੀ ਚਕਾਈਏ ਪੰਡ। ਚੱਲ ਬਈ ਗੱਡੀ ਆਪਣੀ, ਇਹ ਹੈ ਮੇਰੀ ਗੱਡੀ ਸਪੈਸ਼ਲ।
ਹੋ ਐਸਾ ਦੇਸ਼ ਹੈ ਮੇਰਾ, ਹੋ ਐਸਾ ਦੇਸ਼ ਹੈ ਮੇਰਾ।
ਹਾਂਜੀ, ਇਸ ਤੋਂ ਬਾਅਦ ਜੀ ਆਪਣੇ ਸਾਰੇ ਕੰਮ ਕੰਪਲੀਟ ਹੋ ਚੁੱਕੇ ਸੀਗੇ। ਲਾਸਟ ਰਹਿੰਦੇ ਸੀਗੇ ਕੱਪੜੇ ਤਣੀ ਤੋਂ ਲਾਉਣੇ ਤੇ ਇਹ ਜੀ ਸੁੱਕ ਗਏ ਸੀਗੇ। ਹੁਣ ਤਾਂ ਗਰਮੀ ਆ ਗਈ ਹੈ ਤੇ ਇਹ ਜੋ ਮਿਕਸ ਮੌਸਮ ਹੈ ਬਹੁਤ ਸੋਹਣਾ ਲੱਗਦਾ ਹੈ, ਨਾ ਗਰਮੀ ਨਾ ਸਰਦੀ। ਬਟ ਇਸ ਤੋਂ ਬਾਅਦ ਜੋ ਗਰਮੀ ਆਉਣੀ ਹੈ ਉਸ ਦਾ ਜੋ ਹੈ ਯਾਦ ਕਰਦੇ ਵੀ ਜੋ ਹੈ ਥੋੜ੍ਹਾ ਜਿਹਾ ਡਰ ਲੱਗਦਾ ਹੈ, ਪਰ ਕੋਈ ਨਹੀਂ, ਹਰ ਚੀਜ਼ ਚੰਗੀ ਹੁੰਦੀ ਹੈ। ਕੁਦਰਤ ਜੋ ਹੈ ਆਪਣਾ ਹਿਸਾਬ ਆਪੇ ਰੱਖਦੀ ਹੈ, ਆਪਾਂ ਨੂੰ ਕੋਈ ਵੀ ਉਸ 'ਚ ਹੇਰ ਫੇਰ ਕਰਨ ਦੀ ਲੋੜ ਨਹੀਂ। ਅਤੇ ਕਿਉਂ ਨਾ ਹਰ ਚੀਜ਼ ਨੂੰ ਹਰ ਟਾਈਮ ਨੂੰ ਇੰਜੋਏ ਕਰੀਏ ਅਤੇ ਪਰਮਾਤਮਾ ਦਾ ਸ਼ੁਕਰ ਕਰੀਏ। ਅਤੇ ਬਸ ਜੀ, ਇਸੇ ਆਸ ਨਾਲ ਆਪਾਂ ਕਰਦੇ ਹਾਂ ਬਲੌਗ the and. ਜੇ ਬਲੌਗ ਕਿਸੇ ਵੀ ਐਂਗਲ ਤੋਂ ਚੰਗਾ ਲੱਗਿਆ, ਲਾਈਕ, ਸ਼ੇਅਰ, ਕਮੈਂਟਸ ਅਤੇ ਸਬਸਕ੍ਰਾਈਬ ਜ਼ਰੂਰ ਕਰਨਾ। ਅਤੇ ਮਿਲਦੇ ਹਾਂ ਇੱਕ ਨਵੇਂ ਬਲੌਗ ਨਾਲ। ਤਦ ਤੱਕ ਲਈ ਰੱਬ ਰਾਖਾ। ਹੱਸਦੇ ਰਹੋ, ਵਸਦੇ ਰਹੋ ਅਤੇ ਖੁਸ਼ੀਆਂ ਮਾਣਦੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।